ਪ੍ਰੋਗਰਾਮ Kavi Darbar ਵਿੱਚ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡੀ ਮੇਜ਼ਬਾਨ ਗੁਰਪ੍ਰੀਤ ਡੇਜ਼ੀ। ਅੱਜ ਸਾਡੇ ਨਾਲ ਗਜ਼ਲਗੋ ਅਤੇ ਕਵੀ ਜੁੜੇ ਹੋਏ ਨੇ, ਜੋ ਕਿ ਆਪਣੀਆਂ ਕਵਿਤਾਵਾਂ ਅਤੇ ਗਜ਼ਲਾਂ ਤੁਹਾਡੇ ਨਾਲ ਸਾਂਝੀਆਂ ਕਰਨਗੇ। ਸਭ ਤੋਂ ਪਹਿਲਾਂ ਮੈਂ ਤੁਹਾਡੇ ਰੂਬਰੂ ਕਰਨਾ ਚਾਹਾਂਗੀ ਅਜੀਤਪਾਲ ਜਟਾਣਾ ਜੀ ਨੂੰ, ਜੋ ਕਿ ਗਜ਼ਲਗੋ ਨੇ ਅਤੇ ਜ਼ਿਲ੍ਹਾ ਭਾਸ਼ਾ ਅਫਸਰ ਨੇ ਅਤੇ ਮੋਗਾ ਵਿਖੇ ਸੇਵਾ ਨਿਭਾ ਰਹੇ ਨੇ। ਇਹਨਾਂ ਦੀ ਜਲਦੀ ਹੀ ਗਜ਼ਲਾਂ ਦੀ ਪੁਸਤਕ ਤੁਹਾਡੇ ਰੂਬਰੂ ਹੋਵੇਗੀ। ਉਸ ਦੇ ਨਾਲ ਹਨ ਜੀ ਮਨਪ੍ਰੀਤ ਸੁਖਵਿੰਦਰ ਜੀ, ਜੋ ਕਿ ਨਾਭਾ ਤੋਂ ਆਏ ਹਨ। ਇਹਨਾਂ ਦੀਆਂ ਦੋ ਪੁਸਤਕਾਂ ਹੁਣ ਤੱਕ ਖਲਕਤ ਦੇ ਰੂਬਰੂ ਹੋਈਆਂ ਹਨ। ਉਹ ਮੌਸਮ ਮੁੜ ਆਏਗਾ ਕਵਿਤਾਵਾਂ ਦੀ ਪੁਸਤਕ ਹੈ ਅਤੇ ਹਰਫਾਂ ਦੀ ਜੋਤ ਨਜ਼ਮਾਂ ਅਤੇ ਗਜ਼ਲਾਂ ਦੀ ਪੁਸਤਕ ਹੈ। ਸਾਡੇ ਨਾਲ ਜੁੜੇ ਹੋਏ ਨੇ ਵਾਹਿਦ ਜੀ, ਜਿਨ੍ਹਾਂ ਦੀਆਂ ਤਿੰਨ ਕਿਤਾਬਾਂ ਹੁਣ ਤੱਕ ਆ ਚੁੱਕੀਆਂ ਨੇ। ਪ੍ਰਿਜ਼ਮ ਵਿੱਚੋਂ ਲੰਘਦਾ ਸ਼ਹਿਰ, ਜੋ ਕਿ ਗਜ਼ਲਾਂ ਦੀ ਪੁਸਤਕ ਹੈ, ਰੰਗ ਜੋ ਰੇਨਬੋ 'ਚ ਨਹੀਂ, ਇਹ ਕਵਿਤਾਵਾਂ ਦੀ ਪੁਸਤਕ ਹੈ ਅਤੇ ਵਰਤਮਾਨ ਤੇ ਪਿਆ ਪੇਪਰ ਵੇਟ, ਇਹ ਗਜ਼ਲਾਂ ਦੀ ਪੁਸਤਕ ਹੈ। ਇਹ ਪੰਜਾਬੀ ਯੂਨੀਵਰਸਿਟੀ ਗੁਰੂ ਕਾਸ਼ੀ ਕੈਂਪਸ ਤਲਵੰਡੀ ਸਾਬੋ ਵਿਖੇ ਸਾਹਿਤ ਪ੍ਰੋਫੈਸਰ ਵਜੋਂ ਸੇਵਾ ਨਿਭਾ ਰਹੇ ਹਨ। ਮੇਰੀਆਂ ਹੁਣ ਤੱਕ ਦੋ ਪੁਸਤਕਾਂ ਆ ਚੁੱਕੀਆਂ ਹਨ, ਜਿਹਦੇ ਵਿੱਚੋਂ ਮੈਂ ਆਪਣੀਆਂ ਕਵਿਤਾਵਾਂ ਵੀ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਾਂਗੀ। ਤੇ ਅਸੀਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਜੀ ਅਜੀਤਪਾਲ ਜਟਾਣਾ ਜੀ ਦੀ ਗਜ਼ਲ ਦੇ ਨਾਲ। ਜੀ।
ਸ਼ੁਕਰੀਆ ਗੁਰਪ੍ਰੀਤ ਜੀ। ਮੈਂ ਆਪਣੀ ਗਜ਼ਲ ਦੇ ਕੁਝ ਸ਼ੇਅਰ ਤੁਹਾਡੇ ਨਾਲ ਸਾਂਝੇ ਕਰ ਰਿਹਾ।
ਜੀ।
ਇੱਕ ਪਲ ਹੌਲਾ ਅਗਲਾ ਅਸਲੋਂ ਭਾਰੀ ਹੈ।
ਵਾਹ,
ਇੱਕ ਪਲ ਹੌਲਾ ਅਗਲਾ ਅਸਲੋਂ ਭਾਰੀ ਹੈ, ਜੀਵਨ ਵਾਲਾ ਖੇਡ ਤਮਾਸ਼ਾ ਜਾਰੀ ਹੈ।
ਵਾਹ ਜੀ।
ਕਿਆ ਬਾਤ, ਵਾਹ ਜੀ,
ਇੱਕ ਪਲ ਹੌਲਾ ਅਗਲਾ ਅਸਲੋਂ ਭਾਰੀ ਹੈ, ਜੀਵਨ ਵਾਲਾ ਖੇਡ ਤਮਾਸ਼ਾ ਜਾਰੀ ਹੈ।
ਜੀ, ਕੀ ਬਾਤ ਹੈ।
ਦੁਨੀਆ ਵਰਗਾ ਹੋਣ ਤੋਂ ਮੈਂ ਵੀ ਟਲਦਾ ਹਾਂ।
ਜੀ।
ਦੁਨੀਆ ਵਰਗਾ ਹੋਣ ਤੋਂ ਮੈਂ ਵੀ ਟਲਦਾ ਹਾਂ, ਦਿਲ ਵੀ ਪੱਥਰ ਹੋਵਣ ਤੋਂ ਇਨਕਾਰੀ ਹੈ।
ਕਿਆ ਬਾਤ, ਵਾਹ ਜੀ, ਵਾਹ ਜੀ,
ਵਾਹ ਜੀ ਵਾਹ।
ਦਿਲ ਵੀ ਪੱਥਰ ਹੋਵਣ ਤੋਂ ਇਨਕਾਰੀ ਹੈ। ਔਰ ਸ਼ੇਰ ਹੈ, ਲੈ ਆ ਜਿੰਨੇ ਰੋਸੇ ਸ਼ਿਕਵੇ ਨੇ ਤੇਰੇ,
ਵਾਹ ਜੀ ਵਾਹ। ਵਾਹ।
ਲੈ ਆ ਜਿੰਨੇ ਰੋਸੇ ਸ਼ਿਕਵੇ ਨੇ ਤੇਰੇ,
ਜਿੰਨੇ ਸ਼ਿਕਵੇ ਨੇ ਤੇਰੇ,
ਨੇ ਤੇਰੇ, ਵਾਹ ਜੀ ਵਾਹ।
ਤੇਰੇ ਲਈ ਅੱਜ ਖਾਸ ਮੈਂ ਸੁਰਤ ਸੰਵਾਰੀ ਹੈ।
ਕਿਆ ਬਾਤ, ਵਾਹ ਜੀ, ਵਾਹ,
ਵਾਹ,
ਤੇਰੇ ਲਈ ਅੱਜ ਖਾਸ ਮੈਂ ਸੁਰਤ ਸੰਵਾਰੀ ਹੈ।
ਬਹੁਤ ਉਮਦਾ, ਵਾਹ ਜੀ ਵਾਹ।
ਹਾੜਾ ਨਾ ਲਾ ਟਾਕੀਆਂ ਸਾਡੇ ਅੰਬਰ ਨੂੰ, ਲੈ ਦੇ ਕੇ ਸਾਡੇ ਤਾਂ ਕੋਲ ਉਡਾਰੀ ਹੈ।
ਜੀ ਜੀ ਜੀ।
ਵਾਹ, ਬਹੁਤ ਖੂਬ, ਬਹੁਤ
ਲੈ ਦੇ ਕੇ ਸਾਡੇ ਤਾਂ ਕੋਲ ਉਡਾਰੀ ਹੈ।
ਬਹੁਤ ਖੂਬ।
ਯਾਦ ਰੱਖਣਗੇ ਦਰਸ਼ਕ ਸਾਡੀ ਜੁਰਤ ਨੂੰ, ਯਾਦ ਰੱਖਣਗੇ ਦਰਸ਼ਕ ਸਾਡੀ ਜੁਰਤ ਨੂੰ, ਐਨ ਸਿਖਰ ਤੇ ਜਾ ਕੇ ਬਾਜ਼ੀ ਹਾਰੀ ਹੈ।
ਜੀ।
ਵਾਹ, ਕਿਆ ਬਹੁਤ ਬਾਜ਼ੀ ਹਾਰੀ।
ਐਨ ਸਿਖਰ ਤੇ ਜਾ ਕੇ ਬਾਜ਼ੀ ਹਾਰੀ ਹੈ।
ਬਾ ਕਮਾਲ ਜੀ।
ਸੋ ਆਖਰੀ ਸ਼ੇਰ ਹੈ, ਸਾਡੇ ਕੋਲੋਂ ਆਸ ਕਰੀ ਨਾ ਖਿਦਮਤ ਦੀ,
ਜੀ। ਵਾਹ।
ਸਾਡੇ ਕੋਲੋਂ ਆਸ ਕਰੀ ਨਾ ਖਿਦਮਤ ਦੀ, ਸਾਡੇ ਕੋਲ ਤਾਂ ਦੇਸੀ ਪ੍ਰਾਹੁਣਾਚਾਰੀ ਹੈ।
ਆਸ ਕਰੀ ਨਾ ਖਿਦਮਤ ਦੀ ਜੀ।
ਇੱਕ ਪਲ ਹੌਲਾ ਅਗਲਾ ਅਸਲੋਂ ਭਾਰੀ ਹੈ, ਜੀਵਨ ਵਾਲਾ ਖੇਡ ਤਮਾਸ਼ਾ ਜਾਰੀ ਹੈ।
ਖੇਡ ਤਮਾਸ਼ਾ ਜਾਰੀ। ਬਹੁਤ ਬਹੁਤ
ਬਹੁਤ ਬਹੁਤ ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ ਜੀ।
ਕਮਾਲ ਦੀ ਲੇਖਣੀ ਜੀ, ਬਾ ਕਮਾਲ, ਬਹੁਤ ਅੱਛੇ, ਬਹੁਤ ਅੱਛੇ। ਬਹੁਤ ਬਹੁਤ ਸ਼ੁਕਰੀਆ ਅਜੀਤਪਾਲ ਜਟਾਣਾ ਜੀ, ਸਾਡੇ ਨਾਲ ਆਪਣੀ ਖੂਬਸੂਰਤ ਤੇ ਡੂੰਘੇ ਜਜ਼ਬਾਤਾਂ ਨਾਲ ਭਰੀ ਹੋਈ ਗਜ਼ਲ ਸਾਂਝੀ ਕਰਨ ਲਈ। ਹੁਣ ਮੈਂ ਗੁਜ਼ਾਰਿਸ਼ ਕਰਾਂਗੀ ਮਨਪ੍ਰੀਤ ਸੁਖਵਿੰਦਰ ਜੀ ਨੂੰ ਕਿ ਉਹ ਸਾਡੇ ਨਾਲ ਆਪਣੀ ਇੱਕ ਰਚਨਾ ਸਾਂਝੀ ਕਰਨ। ਜੀ ਮਨਪ੍ਰੀਤ ਸੁਖਵਿੰਦਰ ਜੀ।
ਬਹੁਤ ਸ਼ੁਕਰੀਆ ਜੀ। ਹੋਏ ਹਾਂ ਧੰਨ ਆਪਾਂ ਤੇਰਾ ਦੀਦਾਰ ਕਰਕੇ, ਹੋਏ ਹਾਂ ਧੰਨ ਆਪਾਂ ਤੇਰਾ ਦੀਦਾਰ ਕਰਕੇ, ਭਾਵੇਂ ਘੜੀ ਇਹ ਆਈ ਕੋਸ਼ਿਸ਼ ਹਜ਼ਾਰ ਕਰਕੇ, ਭਾਵੇਂ ਘੜੀ ਇਹ ਆਈ ਕੋਸ਼ਿਸ਼ ਹਜ਼ਾਰ ਕਰਕੇ। ਗਜ਼ਲ ਦਾ ਮਤਲਬ ਪੇਸ਼ ਹੈ ਜੀ ਕਿ ਯਾਦ ਤੇਰੀ ਨੇ ਦਿਲ ਦਾ ਬੂਹਾ ਜਦ ਖੜਕਾਇਆ ਸ਼ਾਮ ਢਲੇ।
ਸ਼ਾਮ ਢਲੇ, ਵਾਹ, ਠੀਕ ਹੈ,
ਵਾਹ ਜੀ ਵਾਹ,
ਯਾਦ ਤੇਰੀ ਨੇ ਦਿਲ ਦਾ ਬੂਹਾ ਜਦ ਖੜਕਾਇਆ ਸ਼ਾਮ ਢਲੇ, ਬਣ ਕਸਤੂਰੀ ਆਲ ਦੁਆਲਾ ਮਹਿਕਣ ਲਾਇਆ ਸ਼ਾਮ ਢਲੇ।
ਸ਼ਾਮ ਢਲੇ, ਸ਼ਾਮ ਢਲੇ,
ਵਾਹ, ਬਹੁਤ ਅੱਛਾ,
ਵਾਹ ਜੀ ਵਾਹ, ਵਾਹ
ਬਹੁਤ ਸ਼ੁਕਰੀਆ ਜੀ। ਹੁਣ ਤੀਕਰ ਵੀ ਸੁਣਦੀ ਮੈਨੂੰ ਆਹਟ ਤੇਰੇ ਕਦਮਾਂ ਦੀ, ਹੁਣ ਤੀਕਰ ਵੀ ਸੁਣਦੀ ਮੈਨੂੰ ਆਹਟ ਤੇਰੇ ਕਦਮਾਂ ਦੀ, ਚਿਰ ਹੋਇਆ ਭਾਵੇਂ ਨਾ ਵਿਹੜੇ ਪੈਰ ਤੂੰ ਪਾਇਆ ਸ਼ਾਮ ਢਲੇ।
ਬਹੁਤ ਖੂਬ, ਬਹੁਤ ਖੂਬ,
ਵਾਹ ਜੀ ਵਾਹ,
ਬਹੁਤ ਸ਼ੁਕਰੀਆ ਜੀ। ਯਾਦ ਤੇਰੀ ਨੇ ਦਿਲ ਦਾ ਬੂਹਾ ਜਦ ਖੜਕਾਇਆ ਸ਼ਾਮ ਢਲੇ।
ਸ਼ਾਮ ਢਲੇ,
ਇਹੀ ਨੇ ਸਾਡਾ ਸਰਮਾਇਆ ਕਿਧਰੇ ਵਕਤ ਨਾ ਭਰ ਦੇਵੇ। ਜੀ ਜੀ।
ਵਾਹ ਜੀ ਵਾਹ,
ਬਹੁਤ ਅੱਛਾ ਜੀ,
ਇਹੀ ਨੇ ਸਾਡਾ ਸਰਮਾਇਆ ਕਿਧਰੇ ਵਕਤ ਨਾ ਭਰ ਦੇਵੇ, ਛੇੜ ਕੇ ਆਪਣੇ ਜ਼ਖਮਾਂ ਨੂੰ ਨਿਤ ਖੂਨ ਬਹਾਇਆ ਸ਼ਾਮ ਢਲੇ।
ਸ਼ਾਮ,
ਬਹੁਤ ਅੱਛਾ, ਬਹੁਤ ਅੱਛਾ,
ਬਹੁਤ ਸ਼ੁਕਰੀਆ। ਯਾਦ ਤੇਰੀ ਨੇ ਦਿਲ ਦਾ ਬੂਹਾ ਜਦ ਖੜਕਾਇਆ ਸ਼ਾਮ ਢਲੇ। ਮੇਰੇ ਵਾਂਗੂ ਕੌਣ ਹੈ ਤਨਹਾ ਕਿਹੜੀ ਰੂਹ ਬੇਚੈਨ ਹੋਈ, ਮੇਰੇ ਵਾਂਗੂ ਕੌਣ ਹੈ ਤਨਹਾ ਕਿਹੜੀ ਰੂਹ ਬੇਚੈਨ ਹੋਈ, ਯਾਦਾਂ ਦੇ ਥੇਹ ਉੱਤੇ ਕਿਸਨੇ ਦੀਪ ਜਗਾਇਆ ਸ਼ਾਮ ਢਲੇ।
ਸ਼ਾਮ,
ਬਹੁਤ ਅੱਛਾ, ਵਾਹ
ਵਾਹ ਜੀ ਵਾਹ,
ਵਾਹ ਜੀ ਵਾਹ
ਵਾਹ,
ਯਾਦ ਤੇਰੀ ਨੇ ਦਿਲ ਦਾ ਬੂਹਾ ਜਦ ਖੜਕਾਇਆ ਸ਼ਾਮ ਢਲੇ। ਹਾਰ ਗਏ ਉਡੀਕਦਿਆਂ ਜਦ ਵਾਅਦਾ ਕਰ ਤੂੰ ਆਇਆ ਨਾ,
ਜੀ।
ਹਾਂਜੀ, ਬਹੁਤ
ਵਾਹ ਜੀ ਵਾਹ,
ਹਾਰ ਗਏ ਉਡੀਕਦਿਆਂ
ਅੱਛਾ,
ਕਿਦੇ ਆ ਜਦ ਬਾਅਦ
ਜਦ ਵਾਅਦਾ ਕਰ ਤੂੰ ਆਇਆ ਨਾ, ਰੌਲਾ ਪਾਉਂਦਾ ਕੋਠੇ ਉੱਤੋਂ ਕਾਗ ਉਡਾਇਆ ਸ਼ਾਮ ਢਲੇ।
ਸ਼ਾਮ ਢਲੇ,
ਬਹੁਤ ਅੱਛਾ, ਵਾਹ,
ਕਿਆ ਬਾਤ ਹੈ, ਕਿਆ ਬਾਤ ਹੈ,
ਰੌਲਾ ਪਾਉਂਦਾ ਕੋਠੇ ਉੱਤੋਂ ਕਾਗ ਉਡਾਇਆ ਸ਼ਾਮ ਢਲੇ। ਕਿ ਉਂਝ ਤਾਂ ਤੇਰੇ ਜਾਣ ਤੇ ਕਾਲੀ ਸਿਆਹ ਹੋਇਆ ਸੀ ਜੀਵਨ ਹੀ, ਉਂਝ ਤਾਂ ਤੇਰੇ ਜਾਣ ਤੇ ਕਾਲੀ ਸਿਆਹ ਹੋਇਆ ਸੀ ਜੀਵਨ ਹੀ, ਤਰਸ ਪਿਆ ਉਸ ਆਸ ਦਾ ਜੁਗਨੂ ਫੇਰ ਦਿਖਾਇਆ ਸ਼ਾਮ
ਬਹੁਤ ਅੱਛਾ,
ਸ਼ਾਮ,
ਢਲੇ।
ਬਹੁਤ ਅੱਛਾ, ਬਹੁਤ ਅੱਛਾ,
ਕਿਆ ਬਾਤ ਹੈ,
ਯਾਦ ਤੇਰੀ ਨੇ ਦਿਲ ਦਾ ਬੂਹਾ ਜਦ ਖੜਕਾਇਆ ਸ਼ਾਮ ਢਲੇ।
ਮਤਲਾ ਪੇਸ਼ ਹੈ ਜੀ ਕਿ ਆਲਣਿਆਂ ਵਿੱਚ ਪਰਤੇ ਪੰਛੀ ਚਹਿਕ ਚਹਿਕ ਸ਼ੁਕਰਾਨਾ ਕਰਦੇ।
ਜੀ। ਵਾਹ ਜੀ ਵਾਹ,
ਆਲਣਿਆਂ ਵਿੱਚ ਪਰਤੇ ਪੰਛੀ ਚਹਿਕ ਚਹਿਕ ਸ਼ੁਕਰਾਨਾ ਕਰਦੇ, ਰਾਤ ਪੈਣ ਤੋਂ ਪਹਿਲਾਂ ਸਾਨੂੰ ਘਰੇ ਪਹੁੰਚਾਇਆ ਸ਼ਾਮ ਢਲੇ।
ਪਰਤੇ ਚਹਿਕ ਚਹਿਕ ਸ਼ਾਮ ਟਲੇ। ਬਹੁਤ ਅੱਛਾ, ਬਹੁਤ
ਕਿਆ ਬਾਤ ਹੈ।
ਯਾਦ ਤੇਰੀ ਨੇ ਦਿਲ ਦਾ ਬੂਹਾ ਜਦ ਖੜਕਾਇਆ ਸ਼ਾਮ ਢਲੇ, ਬਣ ਕਸਤੂਰੀ ਆਲ ਦੁਆਲਾ ਮਹਿਕਣ ਲਾਇਆ ਸ਼ਾਮ ਢਲੇ।
ਬਹੁਤ ਅੱਛਾ, ਬਹੁਤ ਅੱਛਾ,
ਬਹੁਤ ਬਹੁਤ ਸ਼ੁਕਰੀਆ,
ਬਾ ਕਮਾਲ, ਬਾ ਕਮਾਲ ਮਨਪ੍ਰੀਤ ਸੁਖਵਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਆਪਣੀ ਖੂਬਸੂਰਤ ਗਜ਼ਲ ਸਾਡੇ ਨਾਲ ਸਾਂਝੀ ਕਰਨ ਲਈ।
ਵਾਹ ਵਾਹ, ਬਹੁਤ ਅੱਛਾ
ਤੇ ਹੁਣ ਮੈਂ ਗੁਜ਼ਾਰਿਸ਼ ਕਰਾਂਗੀ ਵਾਹਿਦ ਜੀ ਨੂੰ ਕਿ ਆਪਣੀ ਗਜ਼ਲ ਸਾਡੇ ਨਾਲ ਜ਼ਰੂਰ ਸਾਂਝੀ ਕਰਨ।
ਇੱਕ ਗਜ਼ਲ ਦੇ ਚਾਰ ਸ਼ੇਰ ਤੇ ਉਸ ਤੋਂ ਪਹਿਲਾਂ ਇੱਕ ਮਤਲਬ ਇੱਕ ਸ਼ੇਰ ਤੁਹਾਡੀ ਨਜ਼ਰ।
ਜੀ, ਇਰਸ਼ਾਦ।
ਜੀ ਜੀ ਜੀ,
ਮਤਲਬ ਹੈ ਕਿ ਦੁੱਖਾਂ ਦੇ ਵੀ ਆਪਣੇ ਨਖਰੇ ਦੇਖੇ ਨੇ, ਦੁੱਖਾਂ ਦੇ ਵੀ ਆਪਣੇ ਨਖਰੇ ਦੇਖੇ ਨੇ, ਭਾਰੀ ਪਰਬਤ ਪਲਕੀ ਲਟਕੇ ਦੇਖੇ ਨੇ।
ਵਾਹ ਜੀ,
ਵਾਹ, ਬਹੁਤ ਅੱਛਾ, ਬਹੁਤ ਖੂਬ,
ਬਹੁਤ ਅੱਛਾ ਜੀ, ਬਹੁਤ ਅੱਛਾ।
ਕਿ ਦੁੱਖਾਂ ਦੇ ਵੀ ਆਪਣੇ ਨਖਰੇ ਦੇਖੇ ਨੇ, ਭਾਰੀ ਪਰਬਤ ਪਲਕੀ ਲਟਕੇ ਦੇਖੇ ਨੇ।
ਵਾਹ ਜੀ ਵਾਹ ਜੀ,
ਬਹੁਤ
ਇੱਕ ਤਿਤਲੀ ਦੇ ਨਾਜ਼ੁਕ ਸੋਹਲ ਪਰਾਂ ਉੱਤੇ,
ਹਾਂਜੀ, ਵਾਹ।
ਵਾਹ,
ਇੱਕ ਤਿਤਲੀ ਦੇ ਨਾਜ਼ੁਕ ਸੋਹਲ ਪਰਾਂ ਉੱਤੇ ਕਿੰਨੇ ਸਾਰੇ ਅੰਬਰ ਉੱਡਦੇ ਦੇਖੇ ਨੇ।
ਬਹੁਤ ਖੂਬ,
ਬਹੁਤ ਅੱਛਾ ਜੀ,
ਕਿਆ ਬਾਤ,
ਬਹੁਤ ਖੂਬ,
ਬਹੁਤ ਅੱਛਾ ਜੀ,
ਕਿਆ ਬਾਤ,
ਬਹੁਤ
क्या बात है,
ਸੋ ਇੱਕ ਗਜ਼ਲ ਦੇ ਚਾਰ ਸ਼ੇਰ ਨੇਗੇ।
ਸੋਹਣਾ ਖਿਆਲ ਹੈ।
ਬਹੁਤ ਅੱਛਾ ਜੀ।
ਮਤਲਬ ਹੈ ਕਿ ਦੁਆਲੇ ਸ਼ਹਿਰ ਹੈ
ਬਿਲਕੁਲ ਜੀ ਜੀ ਜੀ,
ਤੇ ਦੂਰ ਤੱਕ ਆਪਣਾ ਨਹੀਂ ਕੋਈ।
ਬਹੁਤ ਅੱਛਾ, ਬਹੁਤ ਅੱਛਾ।
ਵਾਹ ਵਾਹ
ਦੁਆਲੇ ਸ਼ਹਿਰ,
ਦੁਆਲੇ ਸ਼ਹਿਰ ਹੈ ਤੇ ਦੂਰ ਤੱਕ ਆਪਣਾ ਨਹੀਂ ਕੋਈ, ਬਸ ਇੱਕ ਪਹਿਚਾਣ ਹੈ ਸਭ ਨਾਲ, ਪਰ ਰਿਸ਼ਤਾ ਨਹੀਂ ਕੋਈ।
ਜੀ, ਕਿਆ ਬਾਤ ਹੈ, ਕਿਆ ਬਾਤ
क्या बात है, क्या बात है ਜੀ।
ਕਿ ਕਿੱਧਰ ਨੂੰ ਤੁਰ ਪਿਆ ਹੈ ਸ਼ਖਸ ਹੋ ਕੇ ਦੂਰ ਜੀਵਨ ਤੋਂ, ਕਿੱਧਰ ਨੂੰ ਤੁਰ ਪਿਆ ਹੈ ਸ਼ਖਸ ਹੋ ਕੇ ਦੂਰ ਜੀਵਨ ਤੋਂ, ਕਦਮ ਬੇਲਕਸ਼ ਨੇ ਤੇ ਅੱਖ ਵਿੱਚ ਸੁਪਨਾ ਨਹੀਂ ਕੋਈ।
ਜੀ ਜੀ, ਦੂਰ ਜੀਵਨ ਤੋਂ ਜੀ,
ਵਾਹ
ਬਹੁਤ ਅੱਛਾ, ਬਹੁਤ
ਕਿਆ
ਵਾਹ, ਬਹੁਤ ਖੂਬ,
ਅੱਛਾ।
ਬਾਤ, ਕਿਆ ਬਾਤ
ਬਹੁਤ
ਉਹ ਸ਼ੇਰ ਹੈ ਕਿ ਤੂੰ ਜ਼ਿੰਮੇਵਾਰੀਆਂ ਤੋਂ ਬਚ ਕੇ ਆਖਰ ਜਾਏਂਗਾ ਕਿੱਥੇ,
ਜੀ,
ਬਹੁਤ ਅੱਛਾ।
ਤੂੰ ਜ਼ਿੰਮੇਵਾਰੀਆਂ ਤੋਂ ਬਚ ਕੇ ਆਖਰ ਜਾਏਂਗਾ ਕਿੱਥੇ, ਇਹ ਦੁਨੀਆ ਤੋਂ ਪਰੇ ਲੰਘ ਜਾਣ ਦਾ ਰਸਤਾ ਨਹੀਂ ਕੋਈ।
ਬਹੁਤ ਉਮਦਾ,
ਨਹੀਂ ਕੋਈ। ਬਹੁਤ
ਵਾਹ ਵਾਹ, ਬਹੁਤ
ਬਾ ਕਮਾਲ, ਬਾ ਕਮਾਲ
ਅੱਛਾ ਜੀ, क्या बात है ਜੀ, क्या बात है।
ਅੱਛਾ, ਬਹੁਤ ਸੋਹਣਾ ਖਿਆਲ।
ਔਰ ਆਖਰੀ ਸ਼ੇਰ ਇਹਦਾ ਹੈ ਕਿ ਇਹ ਦਿਲ ਮਹਿਸੂਸ ਕਰਦਾ ਹੈ ਖੁਸ਼ੀ ਤੇ ਗਮ ਨੂੰ ਕੁਝ ਚਿਰ ਹੀ,
ਜੀ ਜੀ ਜੀ,
ਇਹ ਦਿਲ ਮਹਿਸੂਸ ਕਰਦਾ ਹੈ ਖੁਸ਼ੀ ਤੇ ਗਮ ਨੂੰ ਕੁਝ ਚਿਰ ਹੀ, ਤੇ ਮੁੜ ਕੇ ਰੋਣ ਜਾਂ ਹੱਸਣ ਨੂੰ ਪਲ ਜੁੜਦਾ ਨਹੀਂ ਕੋਈ।
ਹੂੰ ਕੁਝ ਚਿਰ ਹੀ। ਵਾਹ ਜੀ
ਵਾਹ ਵਾਹ,
ਕਿਆ ਬਾਤ
ਵਾਹ, ਬਹੁਤ ਅੱਛਾ,
ਬਹੁਤ
ਹੈ, ਕਿਆ ਬਾਤ
ਬਹੁਤ ਅੱਛਾ, ਵਾਹ।
ਇਹ ਦਿਲ ਮਹਿਸੂਸ ਕਰਦਾ ਹੈ ਖੁਸ਼ੀ ਤੇ ਗਮ ਨੂੰ ਕੁਝ ਚਿਰ ਹੀ, ਤੇ ਮੁੜ
ਜੀ, ਵਾਹ ਜੀ ਵਾਹ,
ਬਿਲਕੁਲ।
ਕੇ ਰੋਣ ਜਾਂ ਹੱਸਣ ਨੂੰ ਪਲ ਜੁੜਦਾ ਨਹੀਂ ਕੋਈ।
ਬਹੁਤ ਅੱਛਾ, ਬਹੁਤ ਅੱਛਾ।
ਕਿਆ ਬਾਤ, ਕਿਆ ਬਾਤ,
ਤੇ ਦੁਆਲੇ ਸ਼ਹਿਰ ਹੈ ਤੇ ਦੂਰ ਤੱਕ ਆਪਣਾ ਨਹੀਂ ਕੋਈ, ਬਸ ਇੱਕ ਪਹਿਚਾਣ ਹੈ ਸਭ ਨਾਲ, ਪਰ ਰਿਸ਼ਤਾ ਨਹੀਂ ਕੋਈ।
ਕਿਆ ਬਾਤ,
ਵਾਹ,
ਵਾਹ ਵਾਹ,
ਵਾਹ ਜੀ
ਬਹੁਤ ਸ਼ੁਕਰੀਆ।
ਬਹੁਤ
ਵਾਹ ਜੀ ਵਾਹ, ਬਹੁਤ ਬਹੁਤ
ਬਹੁਤ ਅੱਛਾ, ਬਹੁਤ ਅੱਛਾ ਜੀ, ਬਹੁਤ ਅੱਛਾ
ਬਹੁਤ ਵਧੀਆ ਸੀ।
ਉਮਦਾ। ਸ਼ੁਕਰੀਆ ਵਾਹਿਦ ਜੀ। ਤੇ ਹੁਣ ਮੈਂ ਆਪਣੀ ਪੁਸਤਕ ਸੰਘਣੇ ਅੰਬਰ ਦੇ ਵਿੱਚੋਂ ਇੱਕ ਰਚਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ।
ਹਾਂਜੀ ਜੀ,
ਜੀ, ਇਰਸ਼ਾਦ ਜੀ।
ਸ਼ੁਕਰੀਆ। ਰਚਨਾ ਹੈ ਜੀ ਰਿਕਸ਼ਾ ਚਾਲਕ।
ਮੂੰਹ ਲਟਕਿਆ ਨਾ ਆਈ ਸਵਾਰੀ, ਮੂੰਹ ਲਟਕਿਆ ਨਾ ਆਈ ਸਵਾਰੀ, ਸਵਖਤੇ ਦੀ ਸੀ ਉਸਨੇ ਕੀਤੀ ਤਿਆਰੀ।
ਹੂੰ
ਵੇਲਾ ਸਿਖਰ ਦੁਪਹਿਰਾ, ਗਰਮੀ ਸੀ ਭਾਰੀ, ਮੁੜਕੇ ਦੇ ਪਰਨਾਲੇ ਧੁੱਪ ਨੇ ਮੱਤ ਮਾਰੀ।
ਮਾਰੀ।
ਕਿਸਮਤ ਨੂੰ ਉਸ ਕੋਸਿਆ ਬਥੇਰੀ ਵਾਰੀ, ਆਖਰ ਨੂੰ ਤਿੰਨਾਂ ਆਣ ਵਾਜ ਮਾਰੀ।
ਹੂੰ
ਮਾਰੀ।
ਰਿਕਸ਼ਾ ਚਾਲਕ ਨੂੰ ਆਣ ਚੜੀ ਖੁਮਾਰੀ, ਤਪਸ਼ ਲੱਥ ਗਈ ਇੱਕੋ ਹੀ ਵਾਰੀ।
ਹੂੰ ਵਾਹ।
40 ਰੁਪਏ 'ਚ ਗੱਲ ਨਿਬੜੀ ਸਾਰੀ, ਸ਼ੋਰੂਮ ਜਾਣਾ ਸਵਾਰੀਆਂ ਦੀ ਖੁਸ਼ੀ ਭਾਰੀ।
ਹੂੰ ਵਾਰੀ।
ਪਤਾ ਆ ਗਿਆ ਗਲੀ ਫੋਲੀ ਸਾਰੀ, ਸ਼ੀਸ਼ੇ ਦੀ ਦੁਕਾਨ ਨਾ ਲੱਭੇ, ਕੋਸ਼ਿਸ਼ ਮਿਹਨਤ ਜਾਰੀ,
ਜਾਰੀ।
ਜਾਰੀ।
ਕੋਸ਼ਿਸ਼ ਮਿਹਨਤ ਜਾਰੀ।
ਮਿਹਨਤ ਜਾਰੀ।
ਪੁੱਛਦੇ ਪੁਛਾਂਦਿਆਂ ਦੁਪਹਿਰ ਲੰਘੀ ਸਾਰੀ, ਇੱਕ ਤੋਂ ਬਾਅਦ ਇੱਕ ਚੌਂਕ ਟੱਪੇ ਕਈ ਵਾਰੀ।
ਹਾਂ। ਹੂੰ
ਵਾਹ।
ਪਸੀਨੇ ਭਿੱਜੇ ਰਿਕਸ਼ੇ ਦੀ ਹੋਈ ਖੱਜਲ ਖੁਆਰੀ।
ਖੋ।
ਅਖੀਰ ਸ਼ੋਰੂਮ ਲੱਭਾ ਸ਼ੀਸ਼ੇ ਦੀ ਮੀਨਾਕਾਰੀ, ਉਤਰ ਸਵਾਰੀਆਂ ਮਿਥੀ ਰਕਮ ਤਾਰੀ।
ਹੂੰ
ਮੰਗੀ ਬਣਦੀ ਮਿਹਨਤ ਸਾਰੀ, ਮਿਥੀ ਤੋਂ ਦੂਣੀ ਦੂਰੀ ਤੇ ਨਾਲ ਪੈਂਡਲ ਸੀ ਭਾਰੀ।
ਵਾਹ।
ਤਿੰਨ ਸਵਾਰੀਆਂ ਦੇ ਨਾਲ ਧੁੱਪ ਸੀ ਚੌਥੀ ਸਵਾਰੀ।
ਚੌਥੀ ਸਵਾਰੀ।
ਕਿਆ।
ਸ਼ੋਰੂਮ ਵੜਦਿਆਂ 40 ਰੁਪਏ ਦੀ ਰਕਮ ਦਿੱਤੀ ਸਾਰੀ। ਰਿਕਸ਼ਾ ਚਾਲਕ ਭਖਦੇ ਮੱਥੇ ਤੇ ਕਿਸਮਤ ਦੇ ਮਾਰੀ।
ਵਾਹ ਵਾਹ।
ਰਿਕਸ਼ਾ ਚਾਲਕ ਭਖਦੇ ਮੱਥੇ ਤੇ ਕਿਸਮਤ ਦੇ ਮਾਰੀ। ਦਿਨੇ ਦੁਪਹਿਰੇ ਵੱਜਾ ਡਾਕਾ ਵਿੱਚ ਬਾਜ਼ਾਰੀ, ਦਿਨੇ ਦੁਪਹਿਰੇ ਵੱਜਾ ਡਾਕਾ ਵਿੱਚ ਬਾਜ਼ਾਰੀ।
ਓਹੋ। ਵਿੱਚ ਬਜ਼ਾਰੀ।
ਟੋਟੇ ਟੋਟੇ ਦਿਲ ਟੁੱਟਾ, ਗੱਲ ਨਾ ਹੋਈ ਵਿਹਾਰੀ।
ਸਾਰੀ।
ਵਾਹ
ਟੋਟੇ ਟੋਟੇ ਦਿਲ ਟੁੱਟਾ, ਗੱਲ ਨਾ ਹੋਈ ਵਿਹਾਰੀ।
ਦਿਲ ਟੁੱਟਾ, ਗੱਲ ਨਾ ਹੋਈ।
ਨਾ ਰੰਗ ਲਿਆਂਦੀ ਉਸਦੀ ਇਮਾਨਦਾਰੀ।
ਵਾਹ।
ਸ਼ਾਮਾਂ ਪਈਆਂ, ਸ਼ਾਮਾਂ ਪਈਆਂ, ਮਿਹਨਤ ਨੇ ਆਪਣੀ ਨਜ਼ਰ ਉਤਾਰੀ।
ਹੂੰ
ਸ਼ੀਸ਼ੇ ਦੀ ਦੁਕਾਨ ਤੇ ਅੱਜ ਹੋਈ ਲੱਖਾਂ ਦੀ ਖਰੀਦਦਾਰੀ।
ਹੂੰ
ਖਰੀਦਾਰੀ। ਵਾਹ।
ਡੇਜ਼ੀ ਛਿੱਲਣ ਵਾਲਿਆਂ ਦੀ ਕਿਸੇ ਹੋਰ ਨੇ ਰੱਜ ਕੇ ਛਿੱਲ ਉਤਾਰੀ।
ਹੂੰ। ਛਿੱਲ ਛਿੱਲ ਉਤਾਰੀ, ਕਿਆ ਬਾਤ।
ਵਾਹ ਵਾਹ।
ਡੇਜ਼ੀ ਛਿੱਲਣ ਵਾਲਿਆਂ ਦੀ ਕਿਸੇ ਹੋਰ ਨੇ ਰੱਜ
ਬਿਲਕੁਲ। ਰੱਜ
ਅੱਜ ਕੇ ਛਿੱਲ
ਕੇ ਛਿੱਲ
ਕੇ ਛਿੱਲ।
ਉਤਾਰੀ।
ਉਤਾਰੀ।
ਵਾਹ, ਬਹੁਤ
ਸ਼ੁਕਰੀਆ ਜੀ।
ਬਹੁਤ ਖੂਬ ਜੀ, ਬਹੁਤ।
ਅੱਛਾ।
ਬਹੁਤ
ਸੋ ਪ੍ਰੋਗਰਾਮ ਨੂੰ ਅੱਗੇ ਲੈ ਕੇ ਜਾਂਦੇ ਹਾਂ ਤੇ ਹੁਣ ਅਸੀਂ ਅਜੀਤਪਾਲ ਜਟਾਣਾ ਜੀ ਨੂੰ ਫਿਰ ਇੱਕ ਵਾਰ ਤੋਂ ਗੁਜ਼ਾਰਿਸ਼ ਕਰਾਂਗੇ ਕਿ ਉਹ ਆਪਣੀ ਇੱਕ ਹੋਰ ਗਜ਼ਲ ਸਾਡੇ ਨਾਲ ਸਾਂਝੀ ਕਰਨ। ਜੀ ਅਜੀਤਪਾਲ ਜਟਾਣਾ ਜੀ।
ਹਾਂਜੀ, ਸ਼ੁਕਰੀਆ ਜੀ। ਇੱਕ ਗਜ਼ਲ ਤਰੰਨੁਮ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ।
ਜੀ।
ਸੂਰਜ ਦੀ ਅਣਹੋਂਦ ਚ ਮੈਂ ਇੱਕ ਦੀਪ ਜਗਾਈ ਬੈਠਾ ਹਾਂ।
ਵਾਹ ਜੀ।
ਸੂਰਜ ਦੀ ਅਣਹੋਂਦ ਚ ਮੈਂ ਇੱਕ ਦੀਪ ਜਗਾਈ ਬੈਠਾ ਹਾਂ।
ਬਹੁਤ
ਆਪਣੇ ਹਿੱਸੇ ਦੇ ਚਾਨਣ ਸੰਗ ਮਨ ਪਰਚਾਈ ਬੈਠਾ ਹਾਂ।
ਜੀ। ਬਹੁਤ ਖੂਬ।
ਬਹੁਤ ਵਧੀਆ ਜੀ, ਬਹੁਤ
ਸੂਰਜ ਦੀ ਅਣਹੋਂਦ 'ਚ ਕੰਬਦਾ ਚਾਨਣ ਟੋਲੇ ਮੈਨੂੰ, ਮੈਂ ਵੀ ਉਸ ਨੂੰ ਬੋਚ ਰਿਹਾ।
ਵਾਹ ਜੀ,
ਵਾਹ ਜੀ
ਕਿਆ ਬਾਤ, ਕਿਆ
ਬਹੁਤ ਸੋਹਣਾ, ਬਹੁਤ
ਵਾਹ ਜੀ,
ਬਾਤ।
ਸੋਹਣਾ ਜੀ।
ਕੰਬਦਾ ਚਾਨਣ ਟੋਲੇ ਮੈਨੂੰ, ਮੈਂ ਵੀ ਉਸ ਨੂੰ ਬੋਚ ਰਿਹਾ। ਡਗਮਗ ਕਰਦੀ ਆਸ ਨੂੰ ਅੱਜ ਫਿਰ ਲਾਰਾ ਲਾਈ ਬੈਠਾ ਹਾਂ।
ਬਹੁਤ ਵਧੀਆ ਜੀ, ਬਹੁਤ ਵਧੀਆ,
ਡਗਮਗ ਕਰਦੀ ਆਸ ਨੂੰ ਅੱਜ ਫਿਰ ਲਾਰਾ ਲਾਈ ਬੈਠਾ ਹਾਂ।
ਕਿਆ ਵਾਹ ਜੀ,
ਬਹੁਤ ਸੋਹਣਾ ਜੀ, ਬਹੁਤ
ਸੂਰਜ ਦੀ ਅਣਹੋਂਦ 'ਚ।
ਵਾਹ ਜੀ ਵਾਹ, ਕਿਆ ਬਾਤ ਹੈ।
ਮੈਨੂੰ ਉੱਡਦਾ ਵੇਖ ਕੇ ਇੱਕ ਦਿਨ ਅੰਬਰ ਨੇ ਮੂੰਹ ਫੇਰ ਲਿਆ।
ਕਿਆ ਵਾਹ ਜੀ,
ਵਾਹ ਜੀ ਵਾਹ,
ਬਹੁਤ ਵਧੀਆ ਜੀ,
ਮੈਨੂੰ ਉੱਡਦਾ ਵੇਖ ਕੇ ਇੱਕ ਦਿਨ ਅੰਬਰ ਨੇ ਮੂੰਹ ਫੇਰ ਲਿਆ।
ਕਿਆ ਬਾਤ, ਵਾਹ ਜੀ ਵਾਹ ਜੀ ਵਾਹ,
ਬਹੁਤ ਖੂਬ।
ਉਸੇ ਦਿਨ ਤੋਂ ਹੀ ਬਸ ਆਪਣੇ ਪਰ ਕਟਵਾਈ ਬੈਠਾ
ਬੈਠਾ,
ਵਾਹ ਜੀ
ਵਾਹ ਜੀ ਵਾਹ,
ਹਾਂ।
ਬਹੁਤ ਵਧੀਆ ਜੀ,
ਉਸੇ ਦਿਨ ਤੋਂ ਹੀ ਬਸ ਆਪਣੇ ਪਰ ਕਟਵਾਈ ਬੈਠਾ ਹਾਂ।
ਬਹੁਤ ਖੂਬ।
ਬਹੁਤ ਵਧੀਆ ਜੀ।
ਸੂਰਜ ਦੀ ਅਣਹੋਂਦ 'ਚ।
ਕਿਆ ਬਾਤ,
ਬੰਦਿਆਂ ਵਰਗਾ ਬੰਦਾ ਮੈਂ ਵੀ ਖੁਦ ਨੂੰ ਸੱਚਾ ਕਹਿੰਦਾ ਹਾਂ।
ਵਾਹ ਜੀ,
ਬੰਦਿਆਂ ਵਰਗਾ ਬੰਦਾ ਮੈਂ ਵੀ ਖੁਦ ਨੂੰ ਸੱਚਾ ਕਹਿੰਦਾ ਹਾਂ।
ਕਿਆ ਬਾਤ ਹੈ।
ਮੈਂ ਵੀ ਜਿਉਂਦੇ ਰਹਿਣ ਲਈ ਇਹ ਭਰਮ ਰਚਾਈ
ਕਿਆ ਬਾਤ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ
ਬੈਠਾ,
ਬੈਠਾ
ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ,
ਬਹੁਤ ਖੂਬ, ਬਹੁਤ ਖੂਬ।
ਹਾਂ। ਮੈਂ ਵੀ ਜਿਉਂਦੇ ਰਹਿਣ ਲਈ ਇਹ ਭਰਮ ਰਚਾਈ ਬੈਠਾ
ਕਿਆ ਬਾਤ,
ਕਿਆ ਬਾਤ,
ਹਾਂ।
ਬਹੁਤ ਵਧੀਆ ਜੀ,
ਸੂਰਜ ਦੀ ਅਣਹੋਂਦ 'ਚ।
ਆਖਰੀ ਸ਼ੇਰ ਹੈ।
ਜੀ।
ਫੁਰਸਤ ਦੁਨੀਆਦਾਰੀ ਚੋਂ ਮਿਲਦੀ ਨਹੀਂ, ਕੱਢਣੀ ਪੈਂਦੀ ਏ।
ਪੈਂਦੀ ਹੈ। ਵਾਹ ਜੀ ਵਾਹ, ਵਾਹ ਜੀ,
ਬਿਲਕੁਲ ਬਿਲਕੁਲ ਸੱਚ।
ਫੁਰਸਤ ਦੁਨੀਆਦਾਰੀ ਚੋਂ ਮਿਲਦੀ ਨਹੀਂ, ਕੱਢਣੀ ਪੈਂਦੀ
ਕੱਢਣੀ ਪੈਂਦੀ ਹੈ।
ਵਾਹ ਜੀ ਵਾਹ,
ਏ। ਖੁਦ ਨੂੰ ਬਾਹੋਂ ਫੜ ਕੇ ਆਪਣੇ ਕੋਲ ਬਿਠਾਈ ਬੈਠਾ
ਕਿਆ ਬਾਤ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ,
ਬਹੁਤ ਬਹੁਤ
ਹਾਂ।
ਬਹੁਤ ਵਧੀਆ।
ਖੁਦ ਨੂੰ ਬਾਹੋਂ ਫੜ ਕੇ ਆਪਣੇ ਕੋਲ ਬਿਠਾਈ ਬੈਠਾ ਹਾਂ।
ਵਾਹ ਜੀ
ਸੂਰਜ ਦੀ ਅਣਹੋਂਦ 'ਚ ਮੈਂ ਇੱਕ ਦੀਪ ਜਗਾਈ ਬੈਠਾ ਹਾਂ।
ਕਿਆ ਬਾਤ,
ਆਪਣੇ ਹਿੱਸੇ ਦੇ ਚਾਨਣ ਸੰਗ ਮਨ ਪਰਚਾਈ ਬੈਠਾ ਹਾਂ।
ਕਿਆ ਬਾਤ ਹੈ।
ਵਾਹ
ਸੂਰਜ ਦੀ ਅਣਹੋਂਦ 'ਚ।
ਵਾਹ
ਬਹੁਤ ਵਧੀਆ ਜੀ,
ਬਹੁਤ
ਜੀ ਵਾਹ, ਵਾਹ ਜੀ
ਬਹੁਤ
ਖੂਬ, ਬਹੁਤ ਖੂਬ, ਬਹੁਤ
ਵਾਹ
ਬਹੁਤ ਬਹੁਤ ਸ਼ੁਕਰੀਆ,
ਬਹੁਤ ਸ਼ੁਕਰੀਆ
ਜੀ ਵਾਹ
ਮੈਂ ਗੀਤ,
ਅਜੀਤਪਾਲ ਜਟਾਣਾ ਜੀ। ਔਰ ਤਰੰਨੁਮ ਦੇ ਵਿੱਚ ਵੀ ਬਹੁਤ ਹੀ ਖੂਬ ਪੇਸ਼ਕਾਰੀ ਔਰ ਬੜੇ ਡੂੰਘੇ ਅਰਥਾਂ ਵਾਲੀ ਗਜ਼ਲ ਸਾਡੇ ਨਾਲ ਸਾਂਝੀ ਕਰਨ ਲਈ ਸ਼ੁਕਰਗੁਜ਼ਾਰ ਹਾਂ।
ਸ਼ੁਕਰੀਆ।
ਤੇ ਹੁਣ ਮੈਂ ਗੁਜ਼ਾਰਿਸ਼ ਕਰਾਂਗੀ ਮਨਪ੍ਰੀਤ ਸੁਖਵਿੰਦਰ ਜੀ ਨੂੰ ਕਿ ਆਪਣੀ ਅਗਲੀ ਰਚਨਾ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ।
ਮੈਂ ਇੱਕ ਗੀਤ ਤਰੰਨੁਮ ਚ ਕਹਿਣ ਦੀ ਕੋਸ਼ਿਸ਼ ਕਰਦੀ ਹਾਂ ਜੀ।
ਬਹੁਤ ਖੂਬ।
ਬੇਸ਼ੱਕ ਮੈਂ ਖਿੜਿਆ ਫੁੱਲ ਹਾਂ।
ਜੀ, ਖਿੜਿਆ ਫੁੱਲ,
ਬੇਸ਼ੱਕ ਮੈਂ ਖਿੜਿਆ ਫੁੱਲ ਹਾਂ। ਵਾਹ ਜੀ ਵਾਹ,
ਮੈਂ ਦੁਖਿਆਰੀ ਅੱਖ ਚੋਂ ਕਿਰਿਆ ਹੰਝੂ ਦਾ ਹਾਂ ਪਾਣੀ, ਜਾਂ ਬਿਰਹਨ ਦੇ ਹੋਠਾਂ ਤੇ ਬਿਰਹੋ ਦੀ ਆਈ ਕਹਾਣੀ, ਜਾਂ ਕੋਲੂ ਦਾ ਬੈਲ ਹਾਂ ਜਿਸ ਦਾ ਰਤ ਗਿਆ ਸਾਰਾ ਚੋ, ਕੋਲ ਨਾ ਪਛਤਾਏਗਾ ਸੱਜਣਾ ਤੂੰ ਦੂਰ ਖਲੋ।
ਕਿਆ ਬਾਤ,
ਬਹੁਤ ਅੱਛਾ ਜੀ,
ਵਾਹ ਜੀ ਵਾਹ, ਵਾਹ ਜੀ ਵਾਹ,
ਵਾਹ ਜੀ
ਬੇਸ਼ੱਕ ਮੈਂ ਖਿੜਿਆ ਫੁੱਲ ਹਾਂ ਪਰ ਖੋ ਗਈ ਮੇਰੀ ਖੁਸ਼ਬੂ, ਕੋਲ ਨਾ ਪਛਤਾਏਗਾ ਸੱਜਣਾ ਤੂੰ ਦੂਰ ਖਲੋ।
ਬਹੁਤ ਖੂਬ,
ਬਹੁਤ ਅੱਛਾ।
ਮੈਂ ਉਹ ਰਖੜੀ ਜਿਸ ਤੋਂ ਉਸ ਦੀ ਰੁੱਸ ਗਈ ਹੋਵੇ ਕਲਾਈ, ਜਾਂ ਉਹ ਵਫਾ ਹਾਂ ਜਿਸ ਦੇ ਬਦਲੇ ਮਿਲਦੀ ਹੈ ਬੇਵਫਾਈ, ਜਾਂ ਟੁੱਟੇ ਰਿਸ਼ਤਿਆਂ ਦੀ ਮਾਲਾ ਜੋ ਨਾ ਹੋਈ ਪਰੋ, ਕੋਲ ਨਾ ਪਛਤਾਏਗਾ ਸੱਜਣਾ ਤੂੰ ਦੂਰ
ਕਿਆ ਬਾਤ, ਵਾਹ ਜੀ ਵਾਹ,
ਵਾਹ ਜੀ
ਵਾਹ ਜੀ
ਕਿਆ
ਖਲੋ।
ਵਾਹ ਜੀ
ਬਾਤ,
ਵਾਹ ਜੀ ਵਾਹ,
ਬੇਸ਼ੱਕ ਮੈਂ ਖਿੜਿਆ ਫੁੱਲ ਹਾਂ ਪਰ ਖੋ ਗਈ ਮੇਰੀ ਖੁਸ਼ਬੂ, ਕੋਲ ਨਾ ਪਛਤਾਏਗਾ ਸੱਜਣਾ ਤੂੰ ਦੂਰ ਖਲੋ। ਮੈਂ ਉਹ ਧੂੜ ਹਾਂ ਉੱਡਦੀ ਜਿਹੜੀ ਚਰਨੀ ਰਹੇ ਵਿਚਾਰੀ, ਜਾਂ ਉਹ ਨਾਮ ਹਾਂ ਜਿਸ ਦੀ ਕਿਸੇ ਨੇ ਗੱਲ ਨਾ ਕਦੇ ਚਿਤਾਰੀ, ਜਾਂ ਉਹ ਤਨਹਾਈ ਜਿਹੜੀ ਰੋਹੀ ਵਿੱਚ ਗਈ ਖਲੋ।
ਹੂੰ
ਕੋਲ ਨਾ ਪਛਤਾਏਗਾ ਸੱਜਣਾ ਤੂੰ ਦੂਰ ਖਲੋ। ਬੇਸ਼ੱਕ ਮੈਂ ਖਿੜਿਆ ਫੁੱਲ ਹਾਂ ਪਰ ਖੋ ਗਈ ਮੇਰੀ ਖੁਸ਼ਬੂ, ਕੋਲ ਨਾ ਪਛਤਾਏਗਾ ਸੱਜਣਾ ਤੂੰ ਦੂਰ ਖਲੋ।
ਬਹੁਤ ਅੱਛਾ,
ਬਾ ਕਮਾਲ,
ਬਹੁਤ ਸ਼ੁਕਰੀਆ ਜੀ।
ਵਾਹ ਜੀ,
ਮੈਂ ਉਹ ਬਿਰਖ ਹਾਂ ਜਿਸ ਦੇ ਉੱਪਰ ਪਤਝੜ ਹੋਵੇ ਛਾਇਆ, ਜਾਂ ਘੁੱਗੀਆਂ ਦੇ ਮਾਸ ਦਾ ਬੁੱਥ ਜਿਸ ਨੂੰ ਕਾਵਾਂ ਨੇ ਖਾਇਆ, ਜਾਂ ਉਹ ਕਸ਼ਤੀ ਜਿਸ ਨੂੰ ਉਸ ਦੇ ਮਾਝੀ ਲਿਆ ਡੁਬੋ। ਕੋਲ ਨਾ ਪਛਤਾਏਗਾ ਸੱਜਣਾ ਤੂੰ ਦੂਰ ਖਲੋ। ਸੱਚੇ ਕੌਲ ਕਰਾਰਾਂ ਵਰਗਾ ਕਾਸ਼ ਕੋਈ ਮਿਲ ਜਾਂਦਾ, ਲੋੜ ਪੈਣ ਤੇ ਗਿਰਗਟ ਵਾਂਗੂ ਰੰਗ ਨਾ ਕਦੇ ਵਟਾਉਂਦਾ।
ਵਾਹ ਜੀ ਵਾਹ,
ਵਾਹ,
ਸੁੱਚੇ ਕੌਲ ਕਰਾਰਾਂ ਵਰਗਾ ਕਾਸ਼ ਕੋਈ ਮਿਲ ਜਾਂਦਾ, ਲੋੜ ਪੈਣ ਤੇ ਗਿਰਗਟ ਵਾਂਗੂ ਰੰਗ ਨਾ ਕਦੇ ਵਟਾਉਂਦਾ। ਬਿਨ ਸਾਡੇ ਜੀਵਨ ਵਿੱਚ ਜਿਸ ਦੇ ਪੈ ਜਾਣੀ ਸੀ ਖੋ,
ਕਿਆ ਬਾਤ ਹੈ,
ਵਾਹ ਜੀ,
ਬਹੁਤ ਅੱਛਾ, ਬਹੁਤ ਅੱਛਾ,
ਕੋਲ ਨਾ ਪਛਤਾਏਗਾ ਸੱਜਣਾ ਤੂੰ ਦੂਰ
ਵਾਹ ਜੀ,
ਬਹੁਤ ਖੂਬ,
ਖਲੋ।
ਵਾਹ ਜੀ,
ਵਾਹ ਜੀ,
ਬੇਸ਼ੱਕ ਮੈਂ ਖਿੜਿਆ ਫੁੱਲ ਹਾਂ ਪਰ ਖੋ ਗਈ ਮੇਰੀ ਖੁਸ਼ਬੂ, ਕੋਲ ਨਾ ਪਛਤਾਏਗਾ ਸੱਜਣਾ ਤੂੰ ਦੂਰ ਖਲੋ।
ਕਿਆ ਬਾਤ ਹੈ, ਵਾਹ ਜੀ ਵਾਹ, ਵਾਹ ਜੀ
ਬਹੁਤ
ਵਾਹ ਜੀ,
ਬਹੁਤ ਅੱਛਾ, ਬਹੁਤ
ਬਹੁਤ ਸ਼ੁਕਰੀਆ ਜੀ।
ਵਾਹ ਜੀ।
ਅੱਛਾ ਜੀ।
ਵਾਹ ਜੀ ਵਾਹ, ਬਾ ਕਮਾਲ।
ਬਹੁਤ
ਬਹੁਤ ਬਹੁਤ ਸ਼ੁਕਰੀਆ ਮਨਪ੍ਰੀਤ ਸੁਖਵਿੰਦਰ ਜੀ, ਇੰਨੀ ਖੂਬਸੂਰਤ ਤਰੰਨੁਮ ਦੇ ਵਿੱਚ ਸਾਡੇ ਨਾਲ ਸਾਂਝੀ ਕਰਨ ਲਈ ਆਪਣੀ ਰਚਨਾ।
ਸ਼ੁਕਰੀਆ ਜੀ।
ਤੇ ਹੁਣ ਮੈਂ ਗੁਜ਼ਾਰਿਸ਼ ਕਰਾਂਗੀ ਵਾਹਿਦ ਜੀ ਨੂੰ ਕਿ ਆਪਣੀ ਅਗਲੀ ਰਚਨਾ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨ। ਵਾਹਿਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਇੱਕ ਗਜ਼ਲ ਦਾ ਮਤਲਾ ਹੈ ਕਿ
ਜੀ, ਇਰਸ਼ਾਦ।
ਇਰਸ਼ਾਦ।
ਕਿਸਮਤ ਦੀ ਹਿੱਕ ਵਿੱਚ ਵੀ ਵੱਜਣਾ ਪੈਣਾ ਸੀ,
ਵਾਹ, ਬਹੁਤ ਵਧੀਆ।
ਹੂੰ
ਕਿਸਮਤ ਦੀ ਹਿੱਕ ਵਿੱਚ ਵੀ ਵੱਜਣਾ ਪੈਣਾ ਸੀ,
ਵੱਜਣਾ ਪੈਣਾ ਸੀ।
ਹੂੰ
ਆਖਰ ਇਸ ਤੋਂ ਅੱਗੇ ਲੰਘਣਾ ਪੈਣਾ ਸੀ।
ਬਹੁਤ ਵਧੀਆ, ਬਹੁਤ ਵਧੀਆ ਜੀ।
ਬਹੁਤ ਅੱਛਾ, ਬਹੁਤ ਅੱਛਾ।
ਕਿਸਮਤ ਦੀ ਹਿੱਕ ਵਿੱਚ ਵੀ ਵੱਜਣਾ ਪੈਣਾ ਸੀ,
ਵਿੱਚ ਵੀ ਵੱਜਣਾ ਪੈਣਾ ਸੀ,
ਕਹਿਣਾ ਸੀ।
ਆਖਰ ਇਸ ਤੋਂ ਅੱਗੇ ਲੰਘਣਾ ਪੈਣਾ ਸੀ।
ਪੈਣਾ ਸੀ।
ਕਿ ਮੇਰੇ ਕੰਨਾਂ ਨੂੰ ਸਨ ਮੁੰਦਰਾਂ ਤਾਂਘ ਦੀਆਂ।
ਵਾਹ ਜੀ ਵਾਹ।
ਬਹੁਤ ਸੋਹਣਾ ਜੀ।
ਮੇਰੇ ਕੰਨਾਂ ਨੂੰ ਸਨ ਮੁੰਦਰਾਂ ਤਾਂਘ ਦੀਆਂ, ਮੈਨੂੰ ਆਪਣਾ ਗੋਰਖ ਲੱਭਣਾ ਪੈਣਾ ਸੀ।
ਵਾਹ ਜੀ ਵਾਹ।
ਬਹੁਤ ਅੱਛਾ।
ਕਿ ਅਹਿਸਾਸਾਂ ਚਾਵਾਂ ਦੇ ਪੁੰਗਰਨ ਦੀ ਖਾਤਰ,
ਕੀ ਬਾਤ ਹੈ।
ਅਹਿਸਾਸਾਂ ਚਾਵਾਂ ਦੇ ਪੁੰਗਰਨ ਦੀ ਖਾਤਰ, ਮਨ ਦੀ ਸਖਤਾਈ ਨੂੰ ਟੁੱਟਣਾ ਪੈਣਾ ਸੀ।
ਵਾਹ ਜੀ ਵਾਹ।
ਟੁੱਟਣਾ ਪੈਣਾ। ਬਹੁਤ ਅੱਛਾ, ਬਹੁਤ ਅੱਛਾ।
ਅਹਿਸਾਸਾਂ ਚਾਵਾਂ ਦੇ ਪੁੰਗਰਨ ਦੀ ਖਾਤਰ ਮਨ ਦੀ ਸਖਤਾਈ ਨੂੰ ਟੁੱਟਣਾ ਪੈਣਾ ਸੀ।
ਜੀ ਵਾਹ ਜੀ ਵਾਹ।
ਔਰ ਸ਼ੇਰ ਦੇਖਿਓ ਭਾਜੀ।
ਵਾਹ ਜੀ ਵਾਹ।
ਜੀ।
ਕਿ ਠੋਕਰ ਖਾ ਸਕਦੇ ਸਨ ਹੋਰ ਵੀ ਮੇਰੇ ਤੋਂ, ਠੋਕਰ ਖਾ ਸਕਦੇ ਸਨ ਹੋਰ ਵੀ ਮੇਰੇ ਤੋਂ, ਮੈਨੂੰ ਡਿੱਗੇ ਨੂੰ ਖੁਦ ਉੱਠਣਾ ਪੈਣਾ ਸੀ।
ਕੀ ਬਾਤ ਹੈ।
ਉੱਠਣਾ ਪੈਣਾ। ਬਹੁਤ ਅੱਛਾ, ਬਹੁਤ ਅੱਛਾ।
ਠੋਕਰ ਖਾ ਸਕਦੇ ਸਨ ਹੋਰ ਵੀ ਮੇਰੇ ਤੋਂ, ਮੈਨੂੰ ਡਿੱਗੇ ਨੂੰ ਖੁਦ ਉੱਠਣਾ ਪੈਣਾ ਸੀ।
ਬਾਕਮਾਲ।
ਬਹੁਤ ਅੱਛਾ।
ਆਪਣੇ ਮੇਚ ਦੀ ਸੂਲੀ ਲੱਭਣੀ ਸੀ ਸਭ ਨੇ।
ਹਾਂ, ਵਾਹ ਵਾਹ।
ਆਪਣੇ ਮੇਚ ਦੀ ਸੂਲੀ ਲੱਭਣੀ ਸੀ ਸਭ ਨੇ।
ਬਹੁਤ ਉਮਦਾ।
ਆਪਣੇ ਸੱਚ ਦਾ ਮਾਨ ਵੀ ਰੱਖਣਾ ਪੈਣਾ ਸੀ।
ਰੱਖਣਾ ਪੈਣਾ। ਬਹੁਤ ਅੱਛਾ ਜੀ, ਬਹੁਤ।
ਔਰ ਆਖਰੀ ਸ਼ੇਰ ਹੈਗਾ ਕਿ ਸਾਰਾ ਕਦ ਆਉਂਦਾ ਹੈ ਬੰਦਾ ਸ਼ਬਦਾਂ ਵਿੱਚ।
ਬਹੁਤ ਅੱਛਾ।
ਸਾਰਾ ਕਦ ਆਉਂਦਾ ਹੈ ਬੰਦਾ ਸ਼ਬਦਾਂ ਵਿੱਚ, ਬਚਦੇ ਨੂੰ ਅੱਖਾਂ ਚੋਂ ਡੁੱਲਣਾ ਪੈਣਾ ਸੀ।
ਜੀ।
ਵਾਹ ਵਾਹ
ਕੀ ਬਾਤ।
ਸਾਰਾ ਕਦ ਆਉਂਦਾ ਹੈ ਬੰਦਾ ਸ਼ਬਦਾਂ ਵਿੱਚ ਬਚਦੇ ਨੂੰ ਅੱਖਾਂ ਚੋਂ ਡੁੱਲਣਾ ਪੈਣਾ ਸੀ।
ਜੀ,
ਬਹੁਤ ਖੂਬ।
ਕਿਸਮਤ ਦੀ ਹਿੱਕ ਵਿੱਚ ਵੀ ਵੱਜਣਾ ਪੈਣਾ ਸੀ, ਆਖਿਰ ਇਸ ਤੋਂ ਅੱਗੇ ਲੰਘਣਾ ਪੈਣਾ ਸੀ।
ਕੀ ਬਾਤ, ਸ਼ੁਕਰੀਆ, ਸ਼ੁਕਰੀਆ, ਬਹੁਤ ਖੂਬ ਵਾਹਿਦ ਜੀ, ਬਹੁਤ ਡੂੰਘੇ ਜਜ਼ਬਾਤ ਜਿਹੜੇ ਤੁਸੀਂ ਸਾਂਝੇ ਕੀਤੇ ਨੇ, ਬਹੁਤ ਬਹੁਤ ਸ਼ੁਕਰੀਆ।
ਕੀ ਬਾਤ ਹੈ। ਬਹੁਤ ਖੂਬ।
ਤੇ ਪ੍ਰੋਗਰਾਮ Kavi Darbar ਨੂੰ ਅੱਗੇ ਤੋਰਦਿਆਂ ਮੈਂ ਆਪਣੀ ਇੱਕ ਰਚਨਾ ਗੁਨੇਗਾਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨ ਜਾ ਰਹੀ ਹਾਂ।
ਇਰਸ਼ਾਦ।
ਕੈਸੀ ਹੈ ਖੁਮਾਰੀ ਇਹ ਕੈਸਾ ਖੁਮਾਰ ਹੈ, ਖਿਜ਼ਾਂ ਬਣ ਲਲਾਰਨ ਲਿਆਈ ਬਹਾਰ ਹੈ।
ਵਾਹ।
ਕੈਸੀ ਹੈ ਖੁਮਾਰੀ ਇਹ ਕੈਸਾ ਖੁਮਾਰ ਹੈ, ਖਿਜ਼ਾਂ ਬਣ ਲਲਾਰਨ ਲਿਆਈ ਬਹਾਰ ਹੈ। ਮੇਰੇ ਦਿਲੇ ਨੂੰ ਕਾਗਜ਼ ਬਣਾ ਤੂੰ ਗਜ਼ਲ ਲਿਖ ਲਵੀਂ, ਮੇਰੇ ਦਿਲੇ ਨੂੰ ਕਾਗਜ਼ ਬਣਾ ਤੂੰ ਗਜ਼ਲ ਲਿਖ ਲਵੀਂ, ਸਿਆਹੀ ਲਈ ਲਹੂ ਦਾ ਹਰ ਕਤਰਾ ਤਿਆਰ ਹੈ।
ਬਹੁਤ ਅੱਛਾ, ਬਹੁਤ ਅੱਛਾ।
ਸਿਆਹੀ ਲਈ ਲਹੂ ਦਾ ਹਰ ਕਤਰਾ ਹੈ।
ਤਿਆਰ ਵਾਹ।
ਜਿੰਨੀ ਵਾਰ ਵੀ ਕਲਮ ਲਫ਼ਜ਼ ਲੱਭਣ ਗਈ, ਜਿੰਨੀ ਵਾਰ ਵੀ ਕਲਮ ਲਫ਼ਜ਼ ਲੱਭਣ ਗਈ, ਤੇਰੀ ਹਸਤੀ ਦੇ ਦਰੋਂ, ਤੇਰੀ ਹਸਤੀ ਦੇ ਦਰੋਂ ਮੁੜੀ ਲੈ ਗੁਬਾਰ ਹੈ।
ਬਹੁਤ ਅੱਛਾ।
ਕਦਮਾਂ ਦੇ ਨਿਸ਼ਾਨ ਤੂੰ ਕਿੱਥੇ ਛੱਡੇ ਨੇ, ਕਦਮਾਂ ਦੇ ਨਿਸ਼ਾਨ ਤੂੰ ਕਿੱਥੇ ਛੱਡੇ ਨੇ, ਤੇਰੇ ਪਿੱਛੇ ਆਣਾ ਯਕੀਨੀ ਹਾਰ ਹੈ।
ਹਾਰ ਹੈ।
ਤੇਰੇ ਪਿੱਛੇ ਆਣਾ ਯਕੀਨੀ ਹਾਰ ਹੈ।
ਤੂਫਾਨ ਪਿੱਛੋਂ ਆਲ੍ਹਣੇ ਦਾ ਹਾਲ ਪੁੱਛਣ ਸਾਰੇ ਆਏ।
ਬਹੁਤ ਅੱਛਾ।
ਤੂਫਾਨ ਪਿੱਛੋਂ ਆਲ੍ਹਣੇ ਦਾ ਹਾਲ ਪੁੱਛਣ ਸਾਰੇ ਆਏ, ਇੱਕ ਤੂੰ ਹੀ ਨਾ ਆਣ ਲਈ ਸਾਰ ਹੈ।
ਬਹੁਤ ਅੱਛਾ, ਬਹੁਤ ਅੱਛਾ।
ਇੱਕ ਤੂੰ ਹੀ ਨਾ ਆਣ ਲਈ ਸਾਰ ਹੈ। ਮੁੱਖ ਦੂਜੇ ਪਾਸੇ ਤੇ ਨੈਣ ਖਬਰੇ ਕਿੱਥੇ। ਮੁੱਖ ਦੂਜੇ ਪਾਸੇ ਤੇ ਨੈਣ ਖਬਰੇ ਕਿੱਥੇ। ਅਣਗੌਲਿਆਂ ਕਰਨ ਦਾ ਮੈਨੂੰ ਤੂੰ ਕੀਤਾ ਕਰਾਰ ਹੈ।
ਕਰਾਰ ਹੈ, ਬਹੁਤ ਅੱਛਾ।
ਸਵੈ ਵਿਸ਼ਲੇਸ਼ਣ ਵਿੱਚ ਗਵਾਚੀ ਮੈਂ, ਸਵੈ ਵਿਸ਼ਲੇਸ਼ਣ ਵਿੱਚ ਗਵਾਚੀ ਮੈਂ, ਕਿਉਂ ਆਖਿਰ ਕਿਉਂ ਦਿਲੇ ਤੇ ਚੋਖਾ ਭਾਰ ਹੈ।
ਭਾਰ ਹੈ, ਬਹੁਤ ਅੱਛਾ।
ਸਰਾਪਿਆ ਜਿਹਾ ਏ ਜੀਵਨ ਜੁੱਸਾ, ਰੂਹਾਂ ਦਾ ਵਣਜਾਰਾ ਖੱਜਲ ਖੁਆਰ ਹੈ।
ਬਹੁਤ ਅੱਛਾ, ਬਹੁਤ ਅੱਛਾ।
ਸਰਾਪਿਆ ਜਿਹਾ ਏ ਜੀਵਨ ਜੁੱਸਾ, ਰੂਹਾਂ ਦਾ ਵਣਜਾਰਾ ਖੱਜਲ ਖੁਆਰ ਹੈ। ਡੇਜ਼ੀ ਤਿਆਹੀ ਰਹੀ ਕਿਨਾਰਿਆਂ ਤੇ, ਡੇਜ਼ੀ ਤਿਆਹੀ ਰਹੀ ਕਿਨਾਰਿਆਂ ਤੇ, ਬੱਦਲ ਨੀਵੀਂ ਪਾ ਛੱਡੀ ਤੇ ਸਮੁੰਦਰ ਗੁਨੇਗਾਰ ਹੈ।
ਵਾਹ ਵਾਹ, ਬਹੁਤ।
ਗੁਨੇਗਾਰ ਹੈ।
ਬੱਦਲ ਨੀਵੀਂ ਪਾ ਛੱਡੀ ਤੇ ਸਮੁੰਦਰ ਗੁਨੇਗਾਰ ਹੈ। ਕੈਸੀ ਹੈ ਖੁਮਾਰੀ, ਇਹ ਕੈਸਾ ਖੁਮਾਰ ਹੈ, ਖਿਜ਼ਾਂ ਬਣ ਲਲਾਰਨ ਲਿਆਈ ਬਹਾਰ ਹੈ।
ਬਹਾਰ ਹੈ। ਬਹੁਤ ਅੱਛਾ, ਬਹੁਤ ਬਹੁਤ ਅੱਛਾ।
ਸ਼ੁਕਰੀਆ, ਸ਼ੁਕਰੀਆ। ਮੈਂ ਆਪਣੇ ਦਰਸ਼ਕਾਂ ਦੀ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਲਫ਼ਜ਼ਾਂ ਦੀਆਂ ਬਹਾਰਾਂ ਨੂੰ ਮਾਣਿਆ Kavi Darbar ਪ੍ਰੋਗਰਾਮ ਵਿੱਚ ਸਾਡੇ ਨਾਲ ਜੁੜ ਕੇ। ਕਹਿੰਦੇ ਨੇ ਕਿ ਜਿੱਥੇ ਨਾ ਪਹੁੰਚੇ ਰਵੀ ਉੱਥੇ ਪਹੁੰਚੇ ਕਵੀ। ਡੂੰਘੀਆਂ ਸੋਚਾਂ ਤੇ ਜਜ਼ਬਾਤਾਂ ਦੀ ਜਿਹੜੀ ਕਤਾਰ ਤੁਰੀ ਸੀ ਸਾਡੇ ਨਾਲ ਜੁੜਨ ਲਈ ਮੈਂ ਦਰਸ਼ਕਾਂ ਦੀ ਦਿਲੋਂ ਧੰਨਵਾਦੀ ਹਾਂ। ਤੇ ਇਹਦੇ ਨਾਲ ਨਾਲ ਮੈਂ ਧੰਨਵਾਦ ਕਰਨਾ ਚਾਹਾਂਗੀ ਅਜੀਤਪਾਲ ਜਟਾਣਾ ਜੀ ਦਾ ਤੇ ਮਨਪ੍ਰੀਤ ਸੁਖਵਿੰਦਰ ਜੀ ਦਾ ਅਤੇ ਵਾਹਿਦ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਪਿਆਰੀਆਂ ਰਚਨਾਵਾਂ ਕਦੋਂ ਤੇ ਕਿਵੇਂ ਲਿਖੀਆਂ ਤੇ ਇੰਨੀਆਂ ਸੋਹਣੀਆਂ ਸੁਚੱਜੇ ਢੰਗ ਨਾਲ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਕਿ ਦਿਲ ਨੂੰ ਟੁੰਬ ਗਈਆਂ ਹਨ। ਸੋ Kavi Darbar ਪ੍ਰੋਗਰਾਮ ਨਾਲ ਜੁੜਨ ਲਈ ਅੱਜ ਸਾਰੇ ਦਰਸ਼ਕਾਂ ਦਾ ਮੈਂ ਗੁਰਪ੍ਰੀਤ ਡੇਜ਼ੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਧੰਨਵਾਦ ਜੀ।